ਜੀ।
ਕਿ ਜਿਸ ਤਰੀਕੇ ਨਾਲ ਤੁਸੀਂ ਜੋ ਅਸੀਂ ਜੋ ਡੀਐਸਪੀ ਸਾਹਿਬ ਦੀ ਵੀ ਤੁਸੀਂ ਦੇਖੀ ਹੋਊਗੀ, ਜਿਸ ਤਰੀਕੇ ਦੇ ਉਹਨਾਂ ਨੇ ਦਿੱਤੀ ਹੈਗੀ, ਪ੍ਰੈਸ ਨੂੰ ਆਪਦੀ ਬਾਈਟ ਦਿੱਤੀ ਹੈਗੀ, ਉਹਦੇ 'ਚ ਉਹ ਕਹਿ ਰਹੇ ਨੇ ਕਿ ਜੀ ਕਿ ਇਹ ਲੱਖਾ ਸਿੰਘ ਸਿਧਾਣਾ ਆ ਰਿਹਾ ਸੀ ਤੇ ਉਹ ਸਾਡੇ ਕੁਝ ਮੁਲਾਜ਼ਮ ਕਿਸੇ ਪਾਰਟੀ ਤੋਂ ਆ ਰਹੇ ਸੀ, side by side side touch ਵੀ ਹੁੰਦੀ ਹੈਗੀ, ਉਹ ਆ ਗਏ ਔਰ ਪਿੱਛੇ ਉਹਨਾਂ ਦੇ ਉਹ ਪਹੁੰਚ ਕੇ ਲੱਖਾ ਸਿੰਘ ਸਿਧਾਣਾ ਕਿਸੇ ਵੀ ਉਹਨੂੰ ਡਰ ਸੀ, ਉਹ ਇਸੇ ਕਰਕੇ ਪਿੱਛੇ ਆ ਗਏ।
ਹੂੰ।
ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਉੱਥੋਂ ਇਹ ਜ- ਨਿਕਲਦੇ ਨੇ, ਉਸ ਤੋਂ ਬਾਅਦ ਇਹ ਆਪਦੇ ਫੋਨ ਦੇ ਉੱਤੋਂ, ਮੈਂ ਲੱਖਾ ਸਿੰਘ ਸਿਧਾਣਾ ਮੈਨੂੰ ਆਪ ਦੱਸਿਆ ਕਿ ਮੈਂ ਜੀ ਜਿਹੜੇ ਆਪਦਾ ਜਿਹੜਾ ਨੰਬਰ ਹੈਗਾ ਮੇਰਾ ਪਬਲਿਕ ਡੋਮੇਨ ਦੇ ਵਿੱਚ ਮੇਰਾ ਨੰਬਰ ਹੈਗਾ, ਮੈਂ ਉਸੇ ਤੋਂ S S P Barnala, C I incharge, D S P, S P, ਮੈਂ ਸਾਰਿਆਂ ਨੂੰ ਫੋਨ ਕਰਦਾ ਗਾ ਕਿ ਜੀ ਇਸ ਤਰੀਕੇ ਨਾਲ ਹੋ ਗਿਆ ਹੈਗਾ ਸਾਡੇ ਨਾਲ ਘਟਨਾ। ਉਹ ਕਹਿੰਦੇ ਠੀਕ ਹੈ ਜੀ, ਕੋਈ ਗੱਲ ਨਹੀਂ। ਉਹ ਇਹ ਜੋ ਅੱਗੇ ਆ ਰਿਹਾ ਹੈਗਾ ਤਾਂ ਤਪੇ ਦਾ ਜਿੱਥੇ ਪੁਲਿਸ ਸਟੇਸ਼ਨ ਹੈਗਾ ਮੇਨ ਰੋਡ ਦੇ ਉੱਤੇ ਹੈਗਾ, ਉੱਥੇ ਆ ਕੇ ਇਹਨੂੰ ਗੱਡੀਆਂ ਘੇਰਾ ਪਾਉਂਦੀਆਂ ਨੇ ਤਿੰਨ। ਇਹਦੇ ਨਾਲ ਉਹ ਬਲਵਿੰਦਰ ਸਿੰਘ ਨਾਮ ਦਾ ਬੰਦਾ ਇਹਨੂੰ ਆ ਕੇ ਗਲ ਤੋਂ ਫੜ, ਜਿਹੜਾ ਇੱਕ ਪੁਲਿਸ ਦੀ ਵਰਦੀ ਦੇ ਵਿੱਚ ਹੌਲਦਾਰ ਹੁੰਦਾ ਹੈਗਾ, ਨਾਲ ਇੱਕ ਅਣਪਛਾਤਾ ਜਿਹੜਾ ਜਿਹੜਾ ਇਹਦੇ ਜ਼ਿਆਦਾ ਕੁੱਟਮਾਰ ਕਰਦਾ ਔਰ ਪੰਦਰਾਂ ਦੇ ਕਰੀਬ। ਔਰ ਇੱਕ ਗੱਲ ਇਹ ਹੋਰ ਇਹ ਕਹਿੰਦੇ ਕਿ ਐਸਐਚਓ ਜਿਹੜਾ ਲਖਬੀਰ ਸਿੰਘ ਸਦਰ ਦਾ ਹੈਗਾ, ਬਰਨਾਲਾ ਦਾ ਹੈਗਾ, ਉਹਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਕੁਝ ਹੋਇਆ ਹੈਗਾ, ਜੋ ਕੁਝ ਵੀ ਹੋਇਆ, ਜੋ ਇਹਨਾਂ ਨੇ ਇਸ ਤੋਂ ਮੈਨੂੰ ਆਪਦੀ ਤੁਹਾਡੇ ਤੋਂ ਮਿਲ ਕੇ ਇਹਨਾਂ ਨੂੰ ਪਹਿਲਾਂ ਦੱਸਿਆ ਹੈਗਾ, ਉਹ ਕੀਤਾ। ਉਸ ਤੋਂ ਬਾਅਦ ਇਹਨਾਂ ਨੂੰ ਸਵੇਰੇ ਜਿਸ ਵਕਤ ਇਹਨਾਂ ਨੂੰ ਜਦੋਂ ਇਹਨਾਂ ਦਾ ਮੁਲਾਜ਼ਾ ਕਰਨ ਦੇ ਲਈ ਹੁੰਦਾ ਹੀ ਹੈ ਕਿ ਲੈ ਕੇ ਗਏ ਹੈਗੇ, ਤੇ ਇਹਨਾਂ ਨੇ ਡਾਕਟਰ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਸਾਡੇ ਨਾਲ ਇਹ ਕੁਝ ਹੋਇਆ, ਕਿਉਂਕਿ ਤੁਸੀਂ ਇਕੱਲੀਆਂ ਸੱਟਾਂ ਨਹੀਂ ਹੁੰਦੀਆਂ ਕਾਨੂੰਨ ਮੁਤਾਬਕ। ਡਾਕਟਰ ਤੁਹਾਨੂੰ ਪੁੱਛਦਾ ਵੀ ਤੁਹਾਡੇ ਨਾਲ ਕਿ ਸੱਟਾਂ ਵੱਜੀਆਂ ਕਿਸ ਤਰੀਕੇ ਨਾਲ ਬਣਿਆ। ਜੋ ਤੁਸੀਂ ਡਾਕਟਰ ਨੂੰ ਦੱਸਦੇ ਹੋ ਕਿ ਮੇਰੇ ਨਾਲ ਇਸ ਤਰ੍ਹਾਂ ਕੁੱਟਮਾਰ ਹੋਈ ਹੈ, ਤਾਂ ਡਾਕਟਰ ਦਾ ਫਰਜ਼ ਇਹ ਬਣਦਾ ਸੀ ਕਿ ਉਸੇ ਵਕਤ ਹੀ ਉਹ ਰੁੱਕਾ ਕੱਟਦਾ, ਚਾਹੇ ਉਹ ਪੁਲਿਸ ਮੁਲਾਜ਼ਮ ਜਿਵੇਂ ਵੀ ਸੀ, ਚਾਹੇ ਉਸੇ ਥਾਣੇ ਦੇ, ਤਾਂ ਉਹਨਾਂ ਨੂੰ ਇਹ ਕਹਿੰਦਾ ਕਿ ਇਹ ਕੁਝ ਹੋਇਆ ਹੈਗਾ ਉਹਦੇ ਵਿੱਚ। ਤਾਂ ਡਾਕ ਉਹਨੇ ਡਾਕਟਰ ਨੇ ਵੀ ਨਹੀਂ ਕੋਈ ਕਾਰਵਾਈ ਕੀਤੀ। ਫਿਰ ਨੀਅਰੈਸਟ ਜਿਹੜਾ ਨੇੜ ਦਾ ਸਭ ਤੋਂ ਸੀ ਉਹ ਰਾਮਪੁਰਾ ਸੀਗਾ ਪੈਂਦਾ ਸੀਗਾ, ਸਿਵਲ ਹਸਪਤਾਲ ਰਾਮਪੁਰੇ ਆਉਣਾ ਪਿਆ ਉਹਨੂੰ, ਆਉਣਾ ਪਿਆ ਹੈਗਾ। ਤਾਂ ਇੱਥੇ ਆ ਕੇ ਹੈਗਾ ਹੁਣ ਅਸੀਂ ਇੱਥੋਂ ਅਸੀਂ ਕੀਤਾ ਹੈਗਾ ਰੁੱਕਾ, ਉਹਨਾਂ ਨੇ ਕਹਿੰਦੇ ਇੱਕ ਵਾਰ ਕਹਿੰਦੇ ਹਸਪਤਾਲ ਕਹਿੰਦੇ ਅਸੀਂ ਭੇਜਤਾ ਹੈਗਾ, ਪਰ ਇੱਥੋਂ ਦੀ ਪੁਲਿਸ ਪ੍ਰਸ਼ਾਸਨ ਨਹੀਂ ਆ ਰਿਹਾ ਕਿ। ਪਰ ਹਾਲਾਂਕਿ ਬਸ ਉਹਨੇ ਗੱਲ ਹੋਰ ਦੱਸਣਾ ਕਿ ਅਸੀਂ ਨਹੀਂ, ਇਸ ਤੋਂ ਬਾਅਦ ਸਾਡਾ ਅਗਲਾ ਸਟੈਪ ਇਹ ਹੈਗਾ ਕਿ ਅਸੀਂ ਜ਼ੀਰੋ ਐਫ ਆਈ ਆਰ ਕਟਾਵਾਂਗੇ। ਜੇ ਉਹ ਵੀ ਤਾਂ ਕੋਈ ਕੋਈ ਉੱਨੀ ਇੱਕੀ ਹੁੰਦੀ ਹੈ ਤਾਂ ਅਸੀਂ E F I R lodge ਕਰਾ ਦੇਣੀ ਹੈਗੀ ਇਹਦੇ ਵਿੱਚ, ਕਿਉਂਕਿ ਜਿਹੜੀ ਜ਼ੀਰੋ ਐਫ ਆਈ ਆਰ ਹੁੰਦੀ ਕਿ ਉਹਦਾ ਨੰਬਰ ਠੀਕ ਹੈ, ਉਹ ਵਕੂਆ ਉੱਥੋਂ ਦਾ ਹੈਗਾ। ਹੁਣ ਨਵੇਂ ਕਾਨੂੰਨ ਮੁਤਾਬਕ ਉਹ ਇੱਥੇ ਵੀ ਹੋ ਸਕਦੀ ਹੈਗੀ ਐਫ ਆਈ ਆਰ। ਇੱਥੋਂ ਵਾਲਾ ਥਾਣਾ ਹੈਗਾ, ਜ਼ੀਰੋ ਐਫ ਆਈ ਆਰ register ਕਰਕੇ ਤਾਂ ਜਿਹੜਾ ਤਪਾ ਥਾਣਾ ਹੈਗਾ ਉੱਥੇ ਉਹ ਭੇਜਿਆ ਜਾਊਗਾ, ਉੱਥੇ ਨੂੰ ਇੱਕ ਨੰਬਰ ਲੱਗੂਗਾ, ਉਹ ਇੱਕ ਅਲੱਗ ਪ੍ਰੋਸੀਜਰ ਹੈ।
ਹੂੰ।
ਉਸ ਤੋਂ ਬਾਅਦ ਇਹ 'ਚ ਆਪਾਂ ਦੇਖਦੇ ਹਾਂ ਕਿ ਉਹ ਜੋ ਬਣਦੀ ਹੋਊਗੀ, ਕਿਉਂਕਿ ਹਰ ਗੱਲ ਅਸੀਂ ਪਹਿਲਾਂ ਦੱਸ ਨਹੀਂ ਸਕਦੇ ਹੁੰਦੇ।
ਜੀ।
ਮੈਂ ਕੋਈ ਗੱਲ ਕਹਾਂ, ਪੁਲਿਸ ਉਹਨੂੰ ਆਪਦਾ ਪਹਿਲਾਂ ਹੀ ਡਿਫੈਂਸ ਨੂੰ ਕਵਰ ਕਰ ਲਏ, ਇਸ ਕਰਕੇ ਮੈਂ ਇਸ ਤੋਂ ਬਾਅਦ ਹੋਰ ਬੋਲਣਾ ਨਹੀਂ ਚਾਹੁੰਦਾ ਸੀ ਬਾਰੇ।
ਮੈਂ ਇੱਕ ਜਗਮੀਤ ਦੀ ਗੱਲ ਦੱਸਣਾ ਹੈ, ਮਕੂਏ ਦੀ ਗੱਲ ਹੋਈ ਹੈ।
ਜੀ।
ਕੀ ਇਹ ਬਰਨਾਲੇ ਜੋ ਰੱਖਿਆ ਗਿਆ ਪੁਲਿਸ ਸਟੇਸ਼ਨ 'ਚ, ਇਹ ਮਕੂਆ ਸੀਗਾ?
ਹੂੰ। ਹੂੰ।
ਉਹਨਾਂ ਦੇ ਮੁਤਾਬਕ ਲੱਖੇ ਨੇ ਗਲਤ ਬੋਲਿਆ ਮੁਲਾਜ਼ਮਾਂ ਨੂੰ, ਉਹ ਕੀ ਹੰਡਿਆਇਆ ਥਾਣਾ ਕੁਝ, ਤੇ ਫਿਰ ਬਰਨਾਲੇ ਕਿਉਂ ਰੱਖਿਆ ਗਿਆ, ਉੱਥੇ ਕਿਉਂ ਨਹੀਂ ਲਗਾਏ ਗਏ? ਇਹ ਮਕੂਆ ਕਿੱਧਰ ਨੂੰ ਗਿਆ? ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਮੁੰਡੇ ਖੜੇ ਹੋਏ ਦੋ, ਇਹ ਸਾਬਕਾ ਸਰਪੰਚ ਹੈ ਕਮਾਲੂ ਪਿੰਡ ਦਾ, ਇਹ ਪ੍ਰੈਜ਼ੈਂਟ ਸਰਪੰਚ ਨੇ ਕਮਾਲੂ ਪਿੰਡ ਦੇ।
ਹੂੰ। ਹੂੰ।
ਇਹਨਾਂ ਦੇ ਉੱਥੇ ਇੱਕ ਫੈਕਟਰੀ ਲੱਗ ਰਹੀ ਸੀ ਟਾਇਰਾਂ ਵਾਲੀ, ਉਹਦੇ ਵਿਰੋਧ ਚ ਇਹ ਬੋਲੇ, ਇਹਨਾਂ ਨੇ ਧਰਨਾ ਲਾ ਲਿਆ।
ਟਾਇਰਾਂ ਲਈ।
ਇਸ ਬੰਦੇ ਨੂੰ, ਸਾਬਕਾ ਸਰਪੰਚ ਨੂੰ, ਮੀਡੀਆ ਦੇ ਵਿੱਚ ਖੜ ਕੇ
ਐਸਐਚਓ ਬੋਲਿਆ।
ਐਸਐਚਓ ਨੇ ਧਮਕੀ ਦਿੱਤੀ ਹੈ। ਮੈਨੂੰ ਜਰਾ ਇਹਨਾਂ ਤੋਂ ਪੁੱਛ ਲੈ ਵੀ ਉਸ ਐਸਐਚਓ ਤੇ ਕੀ ਕਾਰਵਾਈ ਹੋਈ ਆ ਹੁਣ ਤੱਕ। ਸ਼ਰੇਆਮ ਕੈਮਰਿਆਂ 'ਚ ਬੋਲਿਆ, ਧਮਕੀ ਵੀ ਦਿੱਤੀ ਹੈ ਕਿ ਅਸੀਂ ਤਾਂ ਐਂ ਕਰਾਂਗੇ, ਕਰ ਲਾ ਜਾਂ ਕਰ ਲਾ ਇਹਨੂੰ ਆਦੇ। ਕੀ ਪੁਲਿਸ ਨੇ, ਉੱਥੋਂ ਦੇ ਐਸਐਸਪੀ ਨੇ ਜਾਂ ਡੀਜੀਪੀ ਨੇ ਜਾਂ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਬਹੁਤ ਛੋਟ ਜਲਦੀ ਸੋਸ਼ਲ ਮੀਡੀਆ ਵੇਂਦੇ ਨੇ, ਇੱਕ ਉਹ ਬੋਲਿਆ ਸੀ ਸਰਪੰਚ ਨੂੰ ਕੁਛ ਜਨਾਨੀ ਨੇ ਜਿਹੜੀ ਵੇਚਦੀ ਸੀ ਨਸ਼ਾ, ਫੋਨ ਆ ਗਿਆ ਸੀ ਨਾ ਰਾਤ ਨੂੰ, ਇਹਨਾਂ ਨੂੰ ਫੋਨ ਆਇਆ ਦੋਵਾਂ ਸਰਪੰਚਾਂ ਨੂੰ, ਇੱਕ ਸਾਬਕਾ ਇੱਕ ਪ੍ਰੈਜ਼ੈਂਟ ਹੈ, ਕਿ ਤੁਹਾਨੂੰ ਸਰਪੰਚ ਸਾਹਿਬ ਐਂ ਬੋਲਿਆ ਉਹ ਪਬਲਿਕ ਰਿਪਰੈਜ਼ੈਂਟੇਟਿਵ ਨੂੰ, ਇਲੈਕਟਡ ਬੰਦੇ ਨੂੰ ਇੱਕ ਥਾਣੇਦਾਰ ਨੇ ਧਮਕੀ ਦਿੱਤੀ ਹੈ। ਇਹਨਾਂ ਦਾ ਰੁਤਬਾ ਐਸਡੀਐਮ ਦੇ ਬਰਾਬਰ ਹੈ, ਗ੍ਰਾਮ ਸਭਾ ਔਰ ਜੋ ਪ੍ਰਧਾਨ ਮੰਤਰੀ ਦਾ ਐਕਟ ਹੈ। ਪਰ ਕੀ ਕਿਸੇ ਨੇ ਕਾਰਵਾਈ ਕੀਤੀ? ਇਹਨਾਂ ਨੂੰ ਪੁੱਛ ਲਓ, ਦੱਸੋ ਵੀ।
ਨਹੀਂ, ਕੋਈ ਕਾਰਵਾਈ ਨਹੀਂ, ਕੁਛ ਪੁੱਛਿਆ ਤੱਕ ਨਹੀਂ, ਬਦਲੀ ਤੱਕ ਨਹੀਂ ਹੋਈ, ਕੋਈ ਕਾਰਵਾਈ ਨਹੀਂ, ਕੁਛ ਵੀ ਨਹੀਂ ਹੋਇਆ ਜੀ।
ਹੂੰ ਬਦਲੇ ਤੱਕ। ਜੇ ਇਹ ਦੇਖੀਏ ਤੇ ਫਿਰ ਮਤਲਬ ਪੁਲਿਸ ਆਪਦੇ ਬੰਦਿਆਂ ਨੂੰ ਬਚਾ ਰਹੀ ਹੈ ਤੇ ਸਰਕਾਰ ਉਹਨਾਂ ਨੂੰ ਪਾਲ ਰਹੀ ਹੈ।
ਉਹ ਸ਼ਰੇਆਮ ਜਗਮੀਤ, ਰੌਲਾ ਕਿਹੜੀ ਗੱਲ ਦਾ ਹੈ?
ਪੁਲਿਸ ਸਟੇਟ ਬਣਾ ਰਹੇ ਆ।
ਦੇਖੋ, ਜਦੋਂ ਸਰਕਾਰਾਂ ਨਾਕਾਮਯਾਬ ਹੋ ਜਾਂਦੀਆਂ ਨੇ ਲੋਕਾਂ ਦੇ ਲਈ ਕੁਝ ਕਰਨ ਦੇ, ਆਹ ਧਮਕੀ ਕਿਉਂ ਦੇ ਰਹੇ ਆ?
ਹੂੰ
ਕਿਉਂਕਿ ਪੋਲਿਊਸ਼ਨ ਵਾਲੀ ਫੈਕਟਰੀ ਚਲਾਉਣੀ ਹੈ, ਐਡਾ ਕੀ ਮੋਹ ਹੈ, ਪੈਸੇ ਖਾਦੇ ਹੋਣਗੇ, ਉਹ ਚਲਾਉਣੀ ਹੈ।
ਹੂੰ
ਤਾਂ ਰੋਕੀਏ ਕਿਵੇਂ ਇਹਨਾਂ ਨੂੰ ਪ੍ਰਦਰਸ਼ਨ ਤੇ? ਨਹੀਂ ਤਾਂ ਤੁਹਾਡੇ ਕੈਮਰੇ ਚਲੇ ਜਾਣਗੇ, ਪਹਿਲਾਂ ਤਾਂ ਕੈਮਰੇ ਵੀ ਨਹੀਂ ਹੁੰਦੇ ਸੀ।
ਹੂੰ
ਉਹਨਾਂ ਨੂੰ ਰੋਕਣ ਲਈ ਇਹਨਾਂ ਨੂੰ ਧਮਕਾ ਦਿਓ ਵਿਚਾਰਿਆਂ ਨੂੰ। ਇਹ ਤਾਂ ਇਹ ਡਟੇ ਹੋਏ ਨੇ ਪਿੰਡ ਵਾਲੇ।
ਜੀ
ਡੇਢ ਡੇਢ ਮਹੀਨਾ ਹੋ ਗਿਆ ਤੁਹਾਨੂੰ ਬੈਠਿਆਂ ਨੂੰ, ਡੇਢ ਮਹੀਨੇ ਤੋਂ ਉੱਥੇ ਬੈਠੇ ਹੋਏ ਨੇ ਕੰਮ ਛੱਡ ਕੇ, ਕਿ ਜੇ ਅਸੀਂ ਬੈਠੇ ਰਹੇ ਤੁਹਾਨੂੰ ਫੈਕਟਰੀ ਮਾਰ ਦੂਗੀ।
ਜੀ ਬਿਲਕੁਲ।
ਕਬੂਤਰ ਕਾਲੇ ਕਰਤੇ ਇਹਨਾਂ ਦੇ,
ਦਰਖਤ ਕਾਲੇ ਕਰਤੇ, ਬਿਲਕੁਲ।
ਚਿੱਟੇ ਕਬੂਤਰ ਕਾਲੇ ਹੋ ਗਏ, ਦਰਖਤ ਕਾਲੇ ਕਰਤੇ, ਚਿੜੀਆਂ ਭੱਜ ਗਈਆਂ।
ਨਿਸ਼ਾਨ ਸਾਹਿਬ।
ਛੇ ਮਹੀਨਾ ਨਿਸ਼ਾਨ ਸਾਹਿਬ ਉੱਤੇ ਲੱਗਿਆ ਸੀ, ਉਹ ਕਾਲਾ ਕਰਤਾ, ਲਾ ਕੇ ਵਿਖਾਇਆ ਇਹਨਾਂ ਨੇ।
ਹੂੰ
ਮੈਨੂੰ ਦੱਸੋ, ਕਿਸੇ ਵੀ ਬੰਦੇ ਨੂੰ ਇਹਨਾਂ ਨੂੰ ਤਾਂ ਧਮਕੀ ਸਾਹਮਣੇ ਖੜ ਕੇ ਦਿੱਤੀ ਹੈ, ਜੇ ਪੁਲਿਸ ਕਾਰਵਾਈ ਕਰ ਰਹੀ ਹੈ ਤਾਂ ਕਰਤੀ ਨਹੀਂ।
ਹੂੰ
ਜਗਮੀਤ, ਇਹ ਜਦੋਂ ਸਰਕਾਰਾਂ ਨੇ ਨਾਕਾਮਯਾਬੀ ਛੁਪਾਉਣੀ ਹੁੰਦੀ ਹੈ, ਫੋਰਸਾਂ ਨੂੰ ਖੁੱਲਾ ਛੱਡ ਦਿੰਦੇ ਨੇ, ਫਿਰ ਦਮਨ ਦਾ ਚੱਕਰ ਸ਼ੁਰੂ ਹੁੰਦਾ। ਇਹ ਦਮਨ ਚਲਾ ਦਿੱਤਾ ਗਿਆ।
ਹੂੰ ਜੀ।
ਅੱਜ ਅਸੀਂ ਵੀ ਜੋ ਆਪਾਂ ਸਾਰੇ ਖੜੇ ਆ ਇੱਥੇ, ਕਿਸ ਕਰਕੇ ਖੜੇ ਆ ਕਿ ਯਾਰ ਇੱਕ ਇਹੋ ਜਿਹੇ ਬੰਦੇ ਨਾਲ ਜੋ ਪਬਲਿਕ ਰਿਪਰੈਜ਼ੈਂਟੇਟਿਵ ਬਣਨ ਦੇ ਬਿਲਕੁਲ ਨੇੜੇ ਸੀ, ਜਿਹਨੂੰ ਅੱਸੀ ਅੱਸੀ ਹਜ਼ਾਰ ਵੋਟ ਪਈ ਹੈ, ਜਿਹਦੀ ਪਾਪੂਲਰਿਟੀ ਵਿਦੇਸ਼ਾਂ ਤੱਕ ਹੈ, ਜੇ ਉਹਦੇ ਨਾਲ ਹੋ ਸਕਦਾ, ਔਰ ਉਹ ਵੀ ਕੋਈ ਮਤਲਬ ਇਹ ਨਹੀਂ ਕਿ ਕੋਈ ਵੱਡੇ ਲੈਵਲ ਦਾ ਕੋਈ ਮਸਲਾ ਹੋਇਆ ਹੋਵੇ, ਐਵੇਂ ਹੀ ਬਿਨਾਂ ਗੱਲ ਤੋਂ, ਔਰ ਇੱਕ ਹੌਲਦਾਰ ਔਰ ਇੱਕ ਥਾਣੇਦਾਰ ਇਹਨਾਂ ਨੂੰ ਕੁੱਟ ਸਕਦੇ ਨੇ ਯਾਰ ਸ਼ਰੇਆਮ। ਤਾਂ ਮੈਨੂੰ ਦੱਸੋ, ਆ ਜਿੰਨੇ ਆਪਾਂ ਖੜੇ ਆ, ਫਿਰ ਸਾਡਾ ਕੀ ਹਾਲ ਹੋਊਗਾ ਜਾਂ ਬਾਕੀਆਂ ਦਾ ਹਾਲ ਕੀ ਹੋਊਗਾ? ਹੁਣ ਆਪਾਂ ਅਗਲੀਆਂ ਵਾਰੀਆਂ ਗਿਣਨੀਆਂ। ਲੂੰਬਾ ਸਾਹਿਬ ਖੜੇ ਨੇ, ਲੂੰਬਾ ਸਾਹਿਬ ਇੱਧਰ ਆਇਓ ਜੇ। ਇਹਨਾਂ ਤੇ ਇਹ ਨਸ਼ੇ ਨੂੰ ਐਕਸਪੋਜ਼ ਕਰ ਰਹੀ ਹੈ ਤਾਂ ਤੁਹਾਡੇ ਭਾਈਚਾਰੇ ਵਾਲੇ ਆ, ਇਹਨਾਂ ਤੇ ਕੇਸ ਕਰਤਾ। ਔਰ ਪਤਾ ਕਿਹੜਾ ਕੀਤਾ? ਇੱਕ ਤਾਂ ਬੱਚਿਆਂ ਵਾਲਾ ਕਿਹੜਾ ਲੱਗਦਾ ਪੌਕਸੋ, ਇੱਕ ਉਹ ਐਨਡੀਪੀਸੀ, ਬਾਅਦ ਚ ਉੱਤੇ ਸਿੱਟ ਬਣਵਾਈ ਗਈ, ਸਾਰਾ ਮੋਗਾ ਇਕੱਠਾ ਹੋ ਗਿਆ ਔਰ ਸਿੱਟ ਨੇ ਬਾਅਦ ਚ ਇਹਨਾਂ ਨੂੰ, ਹੁਣ ਉਹ ਚੱਲ ਰਿਹਾ ਮਾਮਲਾ ਜਿਵੇਂ ਉਹਨਾਂ ਨੇ ਨੋਟਿਸ ਲਿਆ। ਮਤਲਬ ਕੋਈ ਬੰਦਾ, ਜਿਹੜਾ ਬੰਦਾ, ਇਹ ਪਤਾ ਕਿਉਂ ਕੀਤਾ? ਇਹ ਐਕਸਪੋਜ਼ ਕਰਦੇ ਸੀ, ਚੈਨਲਾਂ ਤੇ ਵਿਖਾਉਂਦੇ ਸੀ। ਉੱਥੋਂ ਦੀ ਜਿਹੜੀ ਬੀਬੀ ਸੀ ਐਮਐਲਏ, ਉਹਨੂੰ ਵੀ ਇਹਨਾਂ ਨੇ ਏਸੀਆਂ ਵਾਲੀ ਬੀਬੀ ਦੇ ਤੌਰ ਤੇ ਮਸ਼ਹੂਰ ਕੀਤਾ ਸੀ। ਆਂਦੇ ਆਜੋ ਤੁਹਾਨੂੰ ਵੀ ਵਿਖਾਉਣੇ ਆ ਜਲਵਾ। ਜਿਹੜਾ ਬੰਦਾ ਕੁਝ ਬੋਲਦਾ ਉਹਦੇ ਨਾਲ ਐ ਕਰਦੇ ਨੇ ਜਗਵੀਰ। ਜਾ ਕੇ ਵੇਖ ਲੈ, ਗਿਣ ਕੇ ਵੇਖ ਲਾ, ਆਪਣੇ ਤਿੰਨ ਚਾਰ ਤਾਂ ਹੀ ਖੜੇ ਨੇ, ਆਪੇ ਹੀ ਖੜੇ। ਮੈਨੂੰ ਤਾਂ ਯਾਦ ਵੀ ਨਹੀਂ ਸੀ, ਹੁਣ ਯਾਦ ਆਇਆ ਵੇਖ ਕੇ ਨਾਲ। ਤੇ ਬਾਕੀ ਥਾਵਾਂ ਤੇ ਵੀ ਆਪਾਂ ਗਿਣੀ ਚੁੱਕੇ ਆ, ਕਿਤੇ ਪੁਲਿਸ ਨੇ ਢੁਕਵੀਂ ਕਾਰਵਾਈ ਕੀਤੀ ਹੋਵੇ, ਕੋਈ ਇੱਕ ਬੰਦਾ ਡਿਸਮਿਸ ਕੀਤਾ ਹੋਵੇ, ਦੱਸ ਦਿਓ। ਪਹਿਲਾਂ ਉਹ ਨਰਿੰਦਰਦੀਪ ਵਾਲੇ 'ਚ ਵੀ ਚਾਰ ਪੁਲਿਸ ਵਾਲੇ ਨਾਮਜ਼ਦ ਨਹੀਂ ਸੀ, ਜਦੋਂ ਰੌਲਾ ਪੈ ਗਿਆ ਫਿਰ ਕਰ ਲਏ, ਇੰਚਾਰਜ ਅਜੇ ਵੀ ਬਾਹਰ ਹੈ।
ਇਹ ਤਾਂ ਬਸ ਕੋਰਟਾਂ ਕਚਹਿਰੀਆਂ ਤੀਹਾਂ ਕੁ ਸਾਲਾਂ ਬਾਅਦ ਪਤਾ ਲੱਗਦਾ ਫਲਾਣਾ ਦੋਸ਼ੀ ਸੀਗਾ।
ਆ ਹੁਣ ਆ ਰਹੇ ਆ ਨਾ ਉਹਨਾਂ ਦਾ। ਹੁਣ ਉਹ ਉਦੋਂ ਵੀ ਇਹ ਕਿਹਾ ਗਿਆ ਸੀ ਇਹ ਦੋਸ਼ੀ ਨਹੀਂ ਗੇ, ਇਹਨਾਂ ਨੂੰ ਚਲਾਇਆ ਗਿਆ ਸੀ।
ਹੂੰ ਬਚਾਏ ਗਏ।
ਯਾਰ ਹੋਰ ਛੱਡ, ਆਈਏਐਸ ਕੁੜੀ, ਉਦੋਂ ਕੁੜੀ ਸੀ ਰੂਪਨ ਬਜਾਜ, ਉਹਦੇ ਕੇਪੀਐਸ ਗਿੱਲ ਨੇ ਕੀ ਹਰਕਤ ਕੀਤੀ ਸੀ, ਉਹਨੂੰ ਸਜ਼ਾ ਵੀ ਹੋ ਗਈ, ਫਿਰ ਵੀ ਜੇਲ੍ਹ ਨਹੀਂ ਜਾਣ ਦਿੱਤਾ, ਅਪੀਲਾਂ ਪਾ ਪਾ ਕੇ ਪਾ ਪਾ ਕੇ ਗੱਲ ਅੱਗੇ ਲਈ ਗਏ। ਸੁਮੇਧ ਸੈਣੀ ਵਿਰੁੱਧ ਕਿੰਨੇ ਕੇਸ ਨੇ, ਹੋ ਗਿਆ ਕੁਛ?
ਕੁਛ ਨਹੀਂ।
ਇਹ ਹੈ ਪੁਲਿਸ, ਇਹਨੂੰ ਕਹਿੰਦੇ ਨੇ ਪੁਲਿਸ ਸਟੇਟ। ਕਹਿਣ ਨੂੰ ਡੈਮੋਕ੍ਰੇਸੀ ਅੱਜ ਪੰਜਾਬ 'ਚ, ਪਰ ਇਹ ਪੁਲਿਸ ਸਟੇਟ ਬਣ ਚੁੱਕੀ ਹੈ। ਔਰ ਮੇਰੇ ਮੈਨੂੰ ਸਭ ਤੋਂ ਸ਼ਰਮ ਦੀ ਤੇ ਦੁੱਖ ਦੀ ਗੱਲ ਕੀ ਹੈ ਕਿ ਸਰਕਾਰ ਤਾਂ ਸਰਕਾਰ, ਜਿਹੜੀ ਆਪੋਜੀਸ਼ਨ ਹੈ, ਸੋ ਕਾਲਡ ਆਪੋਜੀਸ਼ਨ, ਉਹ ਸੁੱਤੀ ਪਈ ਹੈ। ਉਹਨਾਂ ਨੂੰ ਆਪਦੇ ਦੋ ਤਿੰਨ ਬੰਦਿਆਂ ਤੋਂ ਸਿਵਾ ਕੁਝ ਨਹੀਂ ਨਜ਼ਰ ਆਉਂਦਾ। ਪ੍ਰਕਾ ਕੀ ਨਾ ਉਹਦਾ ਪ੍ਰਤਾਪ ਬਾਜਵੇ ਦੇ ਖਿਲਾਫ ਕੁਝ ਹੋ ਗਿਆ ਤਾਂ ਪਹੁੰਚ ਗਏ ਉੱਥੇ ਜੇ ਖੜ ਕੇ ਏਸੀਆਂ ਚੋਂ ਨਿਕਲ ਕੇ। ਆ ਬਾਕੀ ਦੀਦਾ ਨਹੀਂ ਧੱਕੇਸ਼ਾਹੀ ਦੀਦੀ ਨਹੀਂ। ਉੱਥੇ ਆਸ਼ੂ ਨੇ ਖੁਦ ਬੋਲਿਆ ਕੀ ਕੁਝ ਹੋਇਆ ਇਲੈਕਸ਼ਨ 'ਚ, ਉਹ ਤਾਂ ਹੁਣ ਆਵੈਤੀ ਵੀ ਲੜੀ। ਮਤਲਬ ਕਦੇ ਕਿਤੇ ਵੀ ਕੋਈ ਆਪੋਜੀਸ਼ਨ ਬੋਲੀ, ਸਿਰਫ ਆਪਦੇ ਮਸਲਿਆਂ ਤੇ ਬੋਲਦੇ ਆ। ਇਹ ਨਿਸ਼ਾਨੀਆਂ ਹੁੰਦੀਆਂ ਜਦੋਂ ਰਾਜਨੀਤਿਕ ਲੋਕ ਪੰਗੂ ਹੋ ਜਾਣ, ਫੋਰਸ ਖੁੱਲੀ ਹੋ ਜਾਏ ਔਰ ਲੋਕਾਂ ਤੇ ਤਸ਼ੱਦਦ ਸ਼ੁਰੂ ਹੋ ਜਾਂਦਾ। ਹਜੇ ਤਸ਼ੱਦਦ ਹੈ, ਮਾਰ ਵੀ ਦਿੱਤੇ ਨੇ, ਇਹ ਹਜੇ ਖੁੱਲ ਕੇ ਚਲਾਉਣਗੇ ਕਿਉਂਕਿ ਇਹਨਾਂ ਦਾ ਹਜੇ ਡੇਢ ਸਾਲ ਪਿਆ ਬਦਕਿਸਮਤੀ ਨਾਲ। ਜੇ ਲੋਕ ਉੱਠ ਪੈਣਗੇ, ਇਹੀ ਅਸੀਂ ਕਹਿ ਰਹੇ ਕਿ ਜੇ ਅਗਲੀ ਢੁਕਵੀਂ ਕਾਰਵਾਈ ਨਾ ਕੀਤੀ, ਜਿਹੜੀ ਅਸੀਂ ਐਫ ਆਈ ਆਰ ਚ ਕਹਿ ਲਓ ਰਿਪੋਰਟ ਕਰਾ ਰਹੇ ਹਾਂ, ਤਾਂ ਇੱਕ ਵੱਡਾ ਇਕੱਠ ਸੱਦਿਆ ਜਾਊਗਾ ਔਰ ਉਸ ਤੋਂ ਬਾਅਦ ਇਹ ਕੰਟੀਨਿਊਸਲੀ ਧਰਨਾ ਹੋਊਗਾ ਜਾਂ ਕੀ ਹੋਊਗਾ, ਉਹ ਤੁਹਾਨੂੰ ਅੱਗੇ ਦੱਸਦੇ ਜਾਵਾਂਗੇ।
ਜੀ ਧੰਨਵਾਦ, ਸ਼ੁਕਰੀਆ।